ਇਥੋ ਜੀ ਇਹ ਪੰਜਾਬ ਪੁਲਿਸ ਵੱਲੋਂ ਪੰਜਾਬ ਸਰਕਾਰ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ ਕਿ ਅਸੀਂ ਜਿਹੜੀ ਚਾਇਨਾ ਡੋਰ ਗੁਡੀ ਡੋਰ ਹੈ ਇਸ ਦੇ ਖਿਲਾਫ ਸਾਰੇ ਇਕਜੁੱਟ ਕੇ ਖੋ ਕੇ ਖੜੇ ਹੋਏ ਆਂ ਤੇ ਅਸੀਂ ਤੁਹਾਡੇ ਮਾਧਮ ਤੋਂ ਪ੍ਰੈਸ ਮੀਡੀਆ ਦੇ ਮਾਧਮ ਤੋਂ ਲੋਕਾਂ ਨੂੰ ਫੀਲ ਕਰਦੇ ਆ ਕਿ ਐਸਾ ਕੋਈ ਕੰਮ ਨਾ ਕਰੋ ਜਿਸ ਨਾਲ ਲੋਕਾਂ ਦੀ ਜਾਨ ਨੂੰ ਉਤੇ ਬਾਨਾਵੇ ਬਿਲਕੁਲ ਚਾਇਨਾ ਡੋਰ ਦੇ ਨਾਲ ਗੁਡੀ ਢਾਣਾ ਜਿਹੜਾ ਪੁਰਾਣਾ ਟ੍ਰੈਡੀਸ਼ਨ ਸੀ ਉਹਦੇ ਮੁਤਾਬਕ ਜਿਹੜੀ ਮਾਜਾ ਬੰਦਾ ਸੀਗਾ ਉਹਦੇ ਨਾਲ ਗੁਡੀ ਢਾਣਾ ਆਪਣਾ ਇੰਜੋਏ ਕਰਨ ਤੇ ਜੇਕਰ ਕੋਈ ਉਡਾੰਦਾ ਜਾਂ ਕੋਈ ਵੇਜਦਾ ਪਾਇਆ ਗਿਆ ਅਸੀਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ ਅਸੀਂ ਕੀ ਨਹੀਂ ਤੇਰੀਗੀ ਹਾਂਜੀ ਦੇਖੋ ਜੀ ਸਾਡੇ ਮਾਨਯੋਗ ਡੀਸੀ ਸਾਹਿਬ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਜਿਹੜਾ ਹੁਕਮ ਹੈ ਉਹਦੇ ਮੁਤਾਬਕ ਹਰੇਕ ਸ਼ਹਿਰ ਵਿੱਚ ਅ ਅਸੀਂ ਦੇ ਡੋਨ ਨੂੰ ਫਲਾਈਟ ਕਰਵਾ ਰਹੇ ਆਪਾਂ ਤੇ ਉਹਦੇ ਲੜੀ ਵਿੱਚ ਅਸੀਂ ਅੱਜ ਸੀ ਦੇਵਾਂਗੇ ਥਾਣੇ ਦੇ ਵਿੱਚ ਉੱਪਰ ਖੜੇ ਹਾਂ ਬਿਲਡਿੰਗ ਦੇ ਵਿੱਚ ਤੇ ਆਸ-ਪਾਸ ਦੇਖ ਰਹੇ ਹਾਂ ਜੇਕਰ ਕੋਈ ਬੰਦਾ ਇਸ ਡਰੋਨ ਦੇ ਗੇੜ ਜਾਂਦਾ ਮਤਲਬ ਡੋਨ ਨਾਲ ਪਤਾ ਲੱਗਦਾ ਸਾਨੂੰ ਕਿ ਕੋਈ ਕੋਈ ਬੰਦਾ ਇਹ ਗੱਡੀ ਉਡਾ ਰਿਹਾ ਹੈ ਕਾਲਿਸ ਸਿਗਨਲ ਆ ਅਸੀਂ ਉਹ ਦੇਖਾ ਕਰਨੀ ਕਰਨ ਕਰਨ ਹਾਈ ਦਿੱਤੇ ਜੀ ਅਸੀਂ ਗਰਾਉਂਡ ਲੈਵਲ ਤੇ ਬੰਦੇ ਭੇਜੇ ਆਪਣੇ ਮੁਲਾਜ਼ਮ ਗਏ ਨੇ ਹੁਣ ਜੇ ਅਗਰ ਰਿਕਵਰੀ ਹੋਈਏ ਅਸੀਂ ਕੁਝ ਕਰੋ ਨਹੀਂ ਕਰੀ ਕਰਾਂਗੇ ਲੇਕਿਨ ਇਹ ਗੱਲ ਜ਼ਰੂਰ ਹੈ ਕਿ ਇਹਦੇ ਨਾਲ ਬੜਾ ਵਧੀਆ ਇੰਪੈਕਟ ਪਿਆ ਲੋਕੀ ਘਬਰਾਏ ਨੇ ਕਿ ਹੁਣ ਡਰੋਨ ਉੱਡ ਰਹੇ ਨੇ ਉਹ ਕਾਫੀ ਜ਼ਿਆਦਾ ਦੇਖੋ ਤੁਸੀਂ ਆਸ-ਪਾਸ ਬਹੁਤ ਘੱਟ ਗੁੱਡੀ ਉੱਡ ਰਹੀ ਹੈ ਔਰ ਇਹਦਾ ਅੱਛਾ ਇੰਪੈਕਟ ਪਿਆ ਬੱਚਿਆਂ ਦੇ ਮਾਪਿਆਂ ਨੂੰ ਜਿਹੜੇ ਕੀ ਕਰੇ ਕਿ ਬੱਚਿਆਂ ਨੂੰ ਹਾਂ ਬੱਚਿਆਂ ਨੂੰ ਤੇ ਬੱਚੇ ਮਾਪਿਆਂ ਨੂੰ ਇਹ ਮੈਂ ਅਪੀਲ ਕਰਦਾ ਕਿ ਆਪਣੇ ਬੱਚਿਆਂ ਨੂੰ ਇਹ ਚਾਈਨਾ ਜਿਹੜੀ ਧੋਰ ਇਹ ਨਾ ਲੈ ਕੇ ਦਿਓ ਕਿਉਂਕਿ ਜੇਕਰ ਬੱਚਿਆਂ ਕੋਲ ਪਾਈ ਗਈ ਤੇ ਅਸੀਂ ਮਾਪਿਆਂ ਦੇ ਖਿਲਾਫ ਕਰਨੀ ਕਰਾਂਗੇ ਇਸ ਤੋਂ ਇਲਾਵਾ ਤੁਸੀਂ ਆਪਣੇ ਬੱਚਿਆਂ ਨੂੰ ਗਾਈਡ ਕਰੋ ਕਿ ਇਹ ਜਿਹੜੀ ਚਾਈਨਸ ਧੋਰ ਹੈ ਕਿ ਇਹ ਬਿਦਾ ਉਹਨਾਂ ਦੇ ਹੁੰਦੇ ਹੋਣ ਤੇ ਉਹਨਾਂ ਦਾ ਪਰਿਵਾਰਿਕ ਕੋ ਮੈਂਬਰ ਹੀ ਇਹਦੇ ਚੇਟ ਚ ਆ ਜਵੇ ਤਾਂ ਇਸ ਚੀਜ਼ ਤੋਂ ਵਰਜਣਾ ਚਾਹੀਦਾ ਹੈ